ਹੈਲੋ, ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Mandeep Bhangu vlog channel ਤੇ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਕਿਉਂਕਿ ਆਪਾਂ ਹਰ ਰੋਜ਼ ਵਲੌਗ ਪਾਇਆ ਕਰਾਂਗੇ ਜੀ। ਤੁਸੀਂ ਨਿਊ ਨਿਊ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਕੱਪੜੇ ਧੋਂਦੇ ਧੋਂਦੇ ਆਪਣਾ ਝਾੜੂ ਲੱਗ ਜੂਗਾ। ਧੋਤੇ ਗਏ ਨੇ, ਕੱਢ ਲਈ ਹੁਣ ਇਹਨਾਂ ਨੂੰ। ਲੱਗਦਾ ਧੁੱਪ ਨਿਕਲੂਗੀ। ਇਹ ਸੁੱਕ ਤਾਂ ਜਾਣੇ ਨੇ ਧੋਤੇ ਹੋਏ ਹੁਣ। ਤੂੰ ਹਜੇ ਟਿਊਸ਼ਨ ਕਿੰਨੇ ਕੁ ਟਾਈਮ ਨੂੰ ਜਾਏਂਗਾ?
ਭਾਈ ਜਾਊਂ ਜੱਟ ਘੰਟੇ ਕੁ ਤੱਕ।
ਅੱਛਾ, ਹਜੇ ਘੰਟਾ ਲੱਗਣਾ ਤੈਨੂੰ?
ਹੋਰ।
ਉਹ ਟਾਈਮ ਤਾਂ ਸਾਢੇ ਨੌ ਆ।
ਉਹ ਤੁਹਾਡੀ ਨੂੰ ਪੁੱਠੀ ਪਈ।
ਉਹ ਕੀ ਕਰੇਗਾ ਤੂੰ? ਪੁੱਠੀ ਪਾ ਚੁੱਕਿਆ ਹਰਮਨ ਜਾਕਟ ਨੂੰ।
ਲਾ ਵੀ ਚੁੱਕਿਆ।
ਲਾ ਕੇ ਸਿੱਧੀ ਪਾ ਵੀ ਚੁੱਕਿਆ। ਤੇ ਉਧਰ ਆ ਗਿਆ ਜੀ ਜਸ ਦਾ ਫੋਨ। ਜਸ ਚੱਕੋ, ਹੁਣ ਦੇਖੋ ਫੋਨ ਤੇ ਗੱਲ ਕਿਹੜੇ ਹਿਸਾਬ ਨਾਲ ਕਰਦਾ ਇਹ।
ਹੈਲੋ। ਹਾਂ।
ਆ ਦੇਖੋ, ਹਾਂ।
ਆ ਗਿਆ ਮੈਂ, ਸਕੂਟਰੀ ਲੈ ਕੇ ਖੜ ਜਾ।
ਚਲੋ ਜੀ, ਹੁਣ ਇਹਨੇ ਜਾਣਾ ਹੈ ਟਿਊਸ਼ਨ। ਇੱਧਰ ਦੇਖੋ, ਹਜੇ ਕਰੀਮਾਂ ਲੱਗ ਰਹੀਆਂ ਨੇ। ਪੂਰਾ ਡੇਢ ਘੰਟਾ ਹੋ ਗਿਆ ਇਹਨੂੰ ਟਿਊਸ਼ਨ ਨੂੰ ਤਿਆਰ ਹੁੰਦੇ ਨੂੰ। ਹਜੇ ਇਹਦੇ ਕਿਹੜੀ ਕਰੀਮ ਲਾਈ ਹੈ ਤੂੰ? ਹੈਂ?
ਖੁਸ਼ਕੀ ਵਾਲੀ।
ਅੱਛਾ, ਖੁਸ਼ਕੀ। ਪਤਾ ਨਹੀਂ ਕੀ ਨਾਮ ਆ, ਮੈਨੂੰ ਵੀ ਨਹੀਂ ਪਤਾ ਹੈਗਾ, ਮੈਂ ਦੇਖੀ ਵੀ ਨਹੀਂ ਵੈਸੇ ਚੱਕ ਕੇ ਕੀ ਨਾਮ ਆ ਕਰੀਮ ਦਾ। ਤੇ ਉਹ ਕਰਦ ਕਿੰਨੇ ਰੱਖੀ ਆ?
ਤੁਸੀਂ।
ਮੈਂ ਕਰਦ ਨਹੀਂ ਰੱਖੀ, ਮੈਂ ਉੱਥੇ ਬੈੱਡ ਤੇ ਕਰਦ ਕੀ ਕਰਨ ਨੂੰ ਰੱਖਣੀ ਸੀ ਬਈ?
ਮਾਰੇ ਨੂੰ।
ਓ ਚੱਕ ਉਹਨੂੰ।
ਤੁਸੀਂ ਉਹ ਰੱਖਦੇ ਨੇ।
ਅਜੇ ਤਾਂ ਹਰਮਨ ਜੀ ਦੇ ਫੈਸ਼ਨ ਚੱਲ ਰਹੇ ਨੇਗੇ ਪੂਰੇ। ਇੱਕ ਕੁੜੀਆਂ ਨਾਲੋਂ ਵੀ ਜ਼ਿਆਦਾ ਟਾਈਮ ਵੱਧ ਲਾਉਂਦਾ ਇਹ, ਤੇ ਕੁੜੀ ਨਾ ਬਹੁਤ ਘੱਟ ਟਾਈਮ ਲਾਉਂਦੀ ਹੈ ਇਹਦੇ ਹਿਸਾਬ ਨਾਲ। ਇਹਦਾ ਟਾਈਮ ਇੰਨਾ ਇੰਨਾ ਚੱਲਦਾ ਨਾ ਇਹਦਾ। ਅੱਜ ਕਿੰਨੇ ਕੁ ਟਾਈਮ ਤਿਆਰ ਹੋਏਗਾ ਭਾਈ ਕਾਕੇ? ਇਹ ਮੇਰਾ ਪੁੱਤ ਸਿਆਣਾ ਸਿਆਣਾ ਹੈ, ਬਹੁਤ ਸਿਆਣੀ ਪੁੱਤਰੀ ਹੈ। ਥੱਪੜ ਵੀ ਖਾ ਲੈਂਦੀ ਹੈ ਨਾ। ਮਾਰਦੀ ਕਿਵੇਂ ਆ, ਫਿਰ ਮੈਂ ਦੁਬਾਰੇ ਇੱਕ ਵਾਰ ਥੱਪੜ ਮਾਰਦੀ ਆ ਨਾ, ਇਹ ਪੁੱਛਦਾ ਮਾਰਦੀ ਕਿਵੇਂ, ਫਿਰ ਮੈਨੂੰ ਦੁਬਾਰੇ ਮਾਰ ਕੇ ਦਿਖਾਉਂਦੀ ਵੀ ਐਵੇਂ ਮਾਰਦੀ। ਆਪਾਂ ਵਿਆਹ ਵੀ ਜਾਂਦੇ ਆ?
ਹੈ?
ਕਿ ਪੜ੍ਹਨ ਜਾਂਦੇ ਆਪਾਂ?
ਟਿਊਸ਼ਨ ਦਾ ਚਾਅ ਵਿਆਹ ਤੋਂ ਘੱਟ ਹੁੰਦਾ।
ਓ ਚਲੋ ਜੀ, ਚੱਕੋ ਪੁੱਤ ਬੈਗ ਵਗੈਰਾ, ਜਸ ਨੇ ਵੀ ਆ ਜਾਣਾ। ਚਲੋ ਤੇਰੇ ਆਉਂਦੇ ਨੂੰ ਮੈਂ ਇੰਨਾ ਸਾਰੇ ਕੰਮ ਕਰ ਲੂੰਗੀ, ਆਪਦੇ ਕੱਪੜੇ ਵੀ ਧੋ ਲੂੰਗੀ, ਝਾੜੂ ਪੋਚਾ ਵੀ ਕਰ ਲੂੰਗੀ, ਠੀਕ ਆ? ਰੋਟੀ ਤੇਰੇ ਆਏ ਤੋਂ ਬਣਾਉ, ਠੀਕ ਆ?
ਹੈ?
ਰੋਟੀ ਤੇਰੇ ਆਏ ਤੋਂ ਬਣਾ ਲੂੰਗੀ।
ਮਗਰੋਂ ਲੜਨਾ ਪਿਓ ਕਿਸੇ ਨਾਲ।
ਨਹੀਂ, ਮੇਰਾ ਦਿਮਾਗ ਹੀ ਅੱਗੇ ਮੈਂ ਲੜਦੀ ਆ।
ਉਹ ਮੇਰੀ ਐਨਕ।
ਐਨਕ ਦਾ ਪੁੱਤ ਆਪਾਂ ਨੂੰ ਨਹੀਂ ਪਤਾ। ਆ ਦੇਖੋ ਜੀ ਭਲੱਕੜ ਜੀ, ਹੁਣ ਐਨਕ ਕਿੱਥੇ ਰੱਖ ਚੁੱਕੇ ਨੇ? ਆ ਪਈ ਆ ਇਹਦੀ ਐਨਕ ਦਾ ਨਹੀਂ, ਇਹਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਵੀ ਕਿੱਥੇ ਹੁੰਦੀ ਹੈ। ਚਲੋ ਫੇਰ ਤੀਜੀ ਚੌਥੀ ਵਾਰ ਸੀਸਾ ਹੋਇਆ ਇਹਦਾ। ਹੁਣ ਜਦੋਂ ਜਾਣਾ ਆਪਾਂ ਨੇ ਗੇਟ ਤੋਂ ਬਾਹਰੇ ਜਾਣਾ, ਉਦੋਂ ਵੀ ਸੀਸਾ ਇੱਕ ਵਾਰ ਦੇਖਣਗੇ ਸਰਦਾਰ ਜੀ।
ਚਲੋ ਅੰਮਾ ਚੱਲੀਏ।
ਮੰਮਾ ਵੀ ਚੱਲੇ ਟਿਊਸ਼ਨ ਤੇ, ਘਰ ਦੇ ਕੰਮ ਕੌਣ ਕਰੂਗਾ?
ਨਹੀਂ।
ਹਾਂ, ਫੋਨ ਵੀ ਨਾ ਆਪਾਂ ਨੇ ਸਾਰਨਾ ਨਹੀਂ ਹੈਗਾ ਜੀ। ਚਲੋ ਫੋਨ ਲਿਆ ਚੱਕ ਆਪਾਂ ਨੇ ਤੇ ਹੁਣ ਚੱਲੇ ਆ ਜੀ ਆਪਾਂ ਟਿਊਸ਼ਨ ਨੂੰ।
ਚਲੋ।
ਚਲੋ ਜੀ, ਕਾਕਾ ਜੀ ਸਾਡੇ ਉਹ ਜਾਂਦੇ ਨੇ।
ਮੂੰਹ ਤੇ। ਹੈਲੋ ਹੈਲੋ, ਆ ਜਾ।
ਲੈ ਫੜ ਚੱਲ ਚੱਕ ਸਕੂਟਰੀ, ਇੰਨਾ ਕੁ ਵੀ ਨਹੀਂ ਤੂੰ ਕਰ ਸਕਦਾ।
ਮੈਂ ਤਾਂ ਮੈਂ ਮੈਂ ਨਹੀਂ ਕਰ ਸਕਦਾ।
ਲੈ ਆਪ ਹੀ ਤਾਂ ਮੈਨੂੰ ਕਹੇਗਾ ਸਕੂਟਰੀ ਕੱਢ ਕੇ ਦੇ, ਮੇਰਾ ਸ਼ਾਲ ਨੀ। ਕੋਈ ਤੂੰ ਹੋਰ ਕੱਪੜਾ ਲੈ ਲੈ ਸਾਫ਼ ਕਰਨ ਨੂੰ ਸਕੂਟਰੀ। ਨਵਾਂ ਸ਼ਾਲ ਆ ਭਰਾਵਾ, ਨਵਾਂ।
ਸਾਫ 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 ਸਾਫ
ਹੱਸ ਲੂਗਾ ਸਟੈਂਡ ਚੱਕ ਚੁੱਕ ਕੇ। ਦੇਖਿਆ, ਹੁਣ ਕਹੂਗਾ ਗੇਟ ਖੋਲ।
ਗੇਟ
ਤੂੰ ਨਹੀਂ ਖੋਲ ਸਕਿਆ। ਧਿਆਨ ਨਾਲ ਜਾਇਓ, ਸੜਕ ਧਿਆਨ ਨਾਲ ਪਾਰ ਕਰ ਜਾਓ। ਹਾਂ ਹਾਂ, ਮੀਂਹ ਪੈਣ ਲੱਗ ਗਿਆ ਨਾ, ਫਿਰ ਠੰਡੀ ਹੋਊਗੀ, ਹੌਲੀ ਜਾਇਓ। ਟੋਪੀ ਤਾਂ ਲੈ ਜਾਂਦਾ, ਠੰਡਾ ਲਿਆ ਕੇ ਦਵਾਂ ਟੋਪੀ ਓਏ। ਚਲੋ ਜੀ, ਕਹਿੰਦਾ ਟੋਪੀ ਮੈਂ ਲੈ ਕੇ ਨਹੀਂ ਜਾਣੀ ਰਾਂਝਾ। ਵੀ ਆਪਾਂ ਨੇ ਕੱਪੜੇ ਧੋਤੇ ਸੀਗੇ, ਉਹ ਪਏ ਨੇ ਕੱਪੜੇ ਤੇ ਨਿਚੋੜ ਕੇ ਰੱਖ ਲਏ ਸੀਗੇ ਆਪਾਂ ਨੇ ਬੱਠਲ ਦੇ ਵਿੱਚ। ਹੁਣ ਇਹਨਾਂ ਨੂੰ ਸੁੱਕਣੇ ਪਾਉਂਦੇ ਆ ਕਿਉਂਕਿ ਹਵਾ ਨਾਲ ਸੁੱਕੀ ਜਾਣਗੇ ਥੋੜ੍ਹੇ ਬਹੁਤੇ, ਕਿਉਂਕਿ ਹਵਾ ਚੱਲੀ ਜਾਂਦੀ ਹੈ ਵਧੀਆ ਨਾ। ਆਹ ਦੇਖੋ ਹਵਾ ਚੱਲਦੀ ਹੈਗੀ ਤੇ ਚਲੋ ਜੀ ਕੋਈ ਗੱਲ ਨਹੀਂ, ਇਹਨਾਂ ਨੇ ਸੁੱਕੀ ਜਾਣਾ। ਚਲੋ ਮੈਂ ਸੁੱਕਣੇ ਪਾ ਕੇ ਆਉਂਦੀ ਹਾਂ ਇਹਨਾਂ ਨੂੰ, ਕਿਉਂਕਿ ਨੀਚੇ ਹੇਠਾਂ ਹੀ ਸੁੱਕਣੇ ਪਾਉਂਗੀ, ਹੇਠਾਂ ਹੀ ਸੁੱਕ ਜਾਣਗੇ ਕਿਉਂਕਿ ਬੱਦਲ ਹੈਗਾ, ਫਿਰ ਕਿਹੜਾ ਵਾਰ ਵਾਰ ਨਹੀਂ ਪਤਾ ਦੁਬਾਰੇ ਮੀਂਹ ਆ ਜੇ, ਕਿਹੜਾ ਦੁਬਾਰੇ ਫਿਰ ਇਹਨਾਂ ਲਾਉਣ ਜਾਊਗਾ। ਚਲੋ ਆਪਾਂ ਇਹਨਾਂ ਨੂੰ ਉਰੇ ਸੁੱਕਣਾ ਪਾਉਂਦੇ ਹਾਂ। ਹਾਂ, ਮੇਰੇ ਕੋਲ ਕੁਛ ਨਹੀਂ ਹੈਗਾ, ਕੱਪੜੇ ਸੁੱਕਣੇ ਪਾ ਰਹੀ ਹਾਂ ਮੈਂ। ਓਏ ਕੁਛ ਨਹੀਂ ਹੈਗਾ ਮੇਰੇ ਕੋਲ ਦੀਪਤੀ। ਪਿੱਛੇ ਪਿੱਛੇ ਆ ਗਿਆ ਭੱਜੇ, ਪਤਾ ਨਹੀਂ ਕੀ ਲੈ ਕੇ ਜਾਂਦੀ ਹੈ ਇਹ। ਹੈਂ ਹੈ ਓਏ, ਕੀ ਹੈ? ਮੇਰੇ ਕੋਲ ਤਾਂ ਕੁਛ ਨਹੀਂ ਆ, ਦੇਖ ਖਾਲੀ ਹੱਥ ਨੇ। ਹਾਂ।
ਤੇ ਚਲੋ ਐਂ ਕੱਪੜੇ ਧੋ ਕੇ ਨਾ ਐਵੇਂ ਜਿਹੀ ਹੋ ਜਾਂਦਾ ਵੀ ਚਲੋ ਰੋਜ਼ ਦੀ ਰੋਜ਼ ਆਪਣਾ ਕੰਮ ਨਿਬੜ ਗਿਆ। ਆਪਣੇ ਵਿਹੜੇ ਦੇ ਵਿੱਚ ਹੀ ਤਾਰ ਹੈ ਜੀ, ਆਪਾਂ ਉੱਥੇ ਹੀ ਪਾ ਤੇ, ਬਾਕੀ ਚਲੋ ਥੋੜ੍ਹੇ ਜਿਹੇ ਰਹਿ ਗਏ, ਉਹਨਾਂ ਨੂੰ ਵੀ ਪਾ ਦੇਣੀ ਆ। ਹਾਂ, ਮੈਂ ਨਹੀਂ ਹਜੇ ਅੰਦਰ ਜਾਣਾ ਓਏ, ਜਾਣਗੇ ਸ਼ਾਮ ਤੱਕ। ਤੇ ਡੌਗੀ ਪਤਾ ਨਹੀਂ ਕਿੱਧਰ ਕੋਠੇ ਤੇ ਚਲੇ ਗਿਆ, ਦੇਖਦੀ ਆ। ਦੀਪਤੀ ਓਏ ਉੱਪਰ ਆ, ਕੋਠੇ ਤੇ ਹੀ ਬੈਠਾ ਮੈਨੂੰ ਲੱਗਦਾ। ਦੀਪਤੀ ਚਲੋ ਜੀ, ਉੱਪਰ ਹੀ ਹੋਊਗਾ, ਸੁੱਤਾ ਪਿਆ ਹੋਊਗਾ ਧੁੱਪ ਦੇ ਵਿੱਚ। ਵਧੀਆ ਧੁੱਪ ਧੁੱਪ ਨਿਕਲ ਗਈ ਆ, ਆਪਣੇ ਕੱਪੜੇ ਵੀ ਵਧੀਆ ਸੁੱਕ ਜਾਣਗੇ ਸ਼ਾਮ ਤੱਕ, ਵਧੀਆ ਸੱਜਰੇ ਸੱਜਰੇ ਧੋਤੇ ਗਏ ਹਨਾ। ਵਿਚਾਰੇ ਬੂਟਿਆਂ ਨੂੰ ਵੀ ਅੱਜ ਆਰਾਮ ਆ ਜਾਊਗਾ ਕਿ ਥੋੜ੍ਹਾ ਜਿਹਾ ਧੁੱਪ ਲੱਗਦੀ ਹੈ। ਕਿੰਨੇ ਦਿਨ ਹੋ ਗਏ ਮੀਂਹ ਪੈਂਦਾ ਸੀਗਾ, ਔਖਾ ਹੀ ਹੁੰਦਾ ਹਰ ਇੱਕ ਚੀਜ਼ ਦਾ ਮੀਂਹ ਪੈਣ ਕਰਕੇ ਹਨਾ। ਬਹਿੰਦੇ ਹਾਂ ਥੋੜ੍ਹਾ ਜਿਹਾ ਟਾਈਮ ਬਾਹਰ, ਕਿਉਂਕਿ ਸਾਰਾ ਦਿਨ ਅੰਦਰ ਬੈਠੇ ਵੀ ਨਹੀਂ ਜੀਅ ਲੱਗਦਾ।
ਛੇ ਦਿਨ ਹੋ ਗਏ।
ਕੀ ਛੇ ਦਿਨ ਹੋ ਗਏ ਬਾਹਰ ਹੀ ਬੈਠੇ ਨੂੰ?
ਬਾਹਰ ਨਹੀਂ ਨਿਕਲੇ।
ਬਾਹਰੇ ਤਾਂ ਨਿਕਲਦੇ ਹੀ ਆ, ਹੁਣ ਕਿਤੇ ਬਾਹਰ ਨਹੀਂ ਨਿਕਲਦੇ ਹੈਗੇ, ਇੰਨੇ ਦਿਨ ਹੋ ਗਏ। ਚਲੀ ਗਈ ਭਰਾਵਾ।
ਤੇ ਚੜ ਜਾਊਗਾ ਇਹਦੇ ਤੇ।
ਮੈਂ ਕੰਧ ਤੇ ਕਿਵੇਂ ਚੜ੍ਹ ਜਾਊ? ਤੂੰ ਚੜ੍ਹਨਾ ਕੰਧ ਤੇ, ਲੱਤਾਂ ਲਮਕਾ ਕੇ ਬਹਿ ਜਾ। ਧੁੱਪ ਅੱਜ ਰਾਤ ਸ਼ਾਮ ਤੱਕ ਰਹੂਗੀ, ਚਾਰ ਪੰਜ ਵਜੇ ਤੱਕ ਘੱਟੋ ਘੱਟ। ਕੀ ਕਰੀਏ, ਸਰਦੀਆਂ ਦੇ ਵਿੱਚ ਤਾਂ ਧੁੱਪ ਨੂੰ ਵੀ ਤਰਸ ਜਾਂਦੇ ਆ ਹਨਾ। ਚਲੋ ਜੇ ਕੱਲ੍ਹ ਨੂੰ ਧੁੱਪ ਨਿਕਲੀ ਤਾਂ ਕੱਲ੍ਹ ਨੂੰ ਬੈਠਾਂਗੇ ਆਰਾਮ ਨਾਲ, ਛੇਤੀ ਛੇਤੀ ਕੰਮ ਕਰਕੇ, ਠੀਕ ਆ।
ਰੱਬਾ, ਹੁਣ ਤਾਂ ਮੀਂਹ ਪਈ ਚੱਲ ਚੱਲ।
ਜਾ ਪਰੇ ਮੀਂਹ ਤੇ ਤੈਂ ਕੀ।